ਸੋ ਭੀਮਨਗਰ ਦੇ ਵਿੱਚ ਪੁਲਿਸ ਮੁਲਾਜ਼ਮ ਪਹੁੰਚੇ ਨੇ, ਕਿਉਂਕਿ ਇੱਕ ਵੀਡੀਓ ਜ਼ਰੂਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਉਹ ਤਸਵੀਰਾਂ ਦੇਖ ਸਕਦੇ ਹੋ। ਪੁਲਿਸ ਵਾਲੇ ਇਨਕੁਆਇਰੀ ਕਰਦੇ ਹੋਏ ਨਜ਼ਰ ਆ ਰਹੇ ਨੇ। ਇੱਥੋਂ ਦੇ ਮੁਹੱਲੇ ਦੇ ਜਿਹੜੇ ਪ੍ਰਧਾਨ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਸੋ ਪੁਲਿਸ ਮੁਲਾਜ਼ਮ ਵੀ ਜ਼ਰੂਰ ਪਹੁੰਚੇ ਹੋਏ ਨੇ। ਸੋ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ ਕਿ ਕੀ ਮਾਮਲਾ ਹੈਗਾ, ਕਿਉਂਕਿ ਇੱਕ ਵੀਡੀਓ ਜ਼ਰੂਰ ਵਾਇਰਲ ਹੋ ਰਹੀ ਹੈਗੀ ਆ। ਸੋ ਸਾਡੇ ਨਾਲ ਇੱਥੇ ਥਾਣੇਦਾਰ ਰਘਬੀਰ ਸਿੰਘ ਨੇ, ਜੋ ਕਿ 4 ਨੰਬਰ ਡਿਵੀਜ਼ਨ ਤੋਂ ਆਏ ਨੇ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਰਘਬੀਰ ਸਿੰਘ ਜੀ, ਪੂਰੀ ਜਿਹੜਾ ਹੈਗਾ ਕੁਝ ਲੱਗਿਆ ਪਤਾ ਜੀ ਤੱਥ ਦੇ?
ਅਜੇ ਸਰ ਕੁਝ ਨਹੀਂ ਪਤਾ ਲੱਗਿਆ, ਅਸੀਂ ਹੁਣ ਮੌਕੇ ਤੇ ਆਏ ਆ। ਪ੍ਰਧਾਨ ਖੜੇ ਨੇ ਰਜੇਸ਼ ਜੀ, ਇਹਨੂੰ ਪੁੱਛ ਕੇ ਵੈਰੀਫਾਈ ਕਰਕੇ ਫਿਰ ਸਾਰੀ ਗੱਲ ਦੱਸਾਂਗੇ।
ਵੈਰੀਫਾਈ ਕਰ ਰਹੇ ਹੋ, ਕਿਉਂਕਿ ਵੀਡੀਓ ਤਾਂ ਦੇਖ ਰਹੇ ਹੋਗੇ, ਉਹ ਵੀਡੀਓ ਦੇ ਵਿੱਚ ਜਿਹੜਾ ਹੈਗਾ ਪੁਲਿਸ ਮੁਲਾਜ਼ਮ ਨੇ ਵਰਦੀ ਪਾਈ ਹੋਈ ਹੈ।
ਤੇ ਮੁਲਾਜ਼ਮ ਬਾਰੇ ਸਾਨੂੰ ਅਜੇ ਕੋਈ ਜਾਣਕਾਰੀ ਨਹੀਂ, ਕੌਣ ਹੈ, ਕਿਹੜੇ ਮਹਿਕਮੇ ਦਾ ਮੁਲਾਜ਼ਮ ਹੈ, ਕਿੱਥੋਂ ਦਾ ਰਹਿਣ ਵਾਲਾ ਉਹ। ਜਦੋਂ ਪਤਾ ਲੱਗ ਗਿਆ ਅਸੀਂ ਤੁਹਾਨੂੰ ਦੱਸ ਦਾਂਗੇ। ਠੀਕ ਹੈ ਜੀ, ਓਕੇ। ਨਹੀਂ, ਅਜੇ ਕੁਝ ਨਹੀਂ ਪਤਾ ਲੱਗਿਆ। ਮਹੱਲੇ ਵਾਲੇ ਪ੍ਰਧਾਨ ਜੀ ਬੁਲਾ ਰਹੇ, ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਨ ਤੋਂ ਬਾਅਦ ਦੱਸ ਦਾਂਗੇ। ਠੀਕ ਹੈ ਜੀ।
ਮੁਲਾਜ਼ਮ ਦੇ ਬਾਰੇ ਹਾਲੇ ਕੋਈ ਜਾਣਕਾਰੀ ਤੇ ਕੀ ਕਹਿੰਦੇ ਕਿ ਦੋਨਾਂ ਪਾਸੋਂ ਕੁੱਟਮਾਰ ਹੋਈ ਕਿ
ਨਹੀਂ, ਕੋਈ ਜਾਣਕਾਰੀ ਨਹੀਂ, ਕੌਣ ਹੈ ਕੌਣ ਨਹੀਂ ਜੀ। ਨਹੀਂ, ਦੋਨੋਂ ਪਾਸੋਂ ਹੋਈ ਹੈ ਜੀ, ਦੋਨੋਂ ਪਾਸੋਂ ਹੋਈ।
ਦਰਖਾਸਤ ਪਹੁੰਚੀ ਆਪਣੇ?
ਅਜੇ ਦਰਖਾਸਤ ਲਿਖਾਉਣ ਨੂੰ ਕਿਹਾ ਨੂੰ, ਉਹਨਾਂ ਨੂੰ ਕਿ ਦਰਖਾਸਤ ਥਾਣੇ ਲਿਖਾਊਗਾ, ਵੈਰੀਫਾਈ ਕਰਕੇ ਫਿਰ ਬਾਅਦ ਦੱਸ ਦਾਂਗੇ। ਠੀਕ ਹੈ।
ਮਿਲ ਜਾਏਗਾ ਬੱਚਿਆਂ ਉਹਨਾਂ ਨੂੰ?
ਹਾਂ, ਬਿਲਕੁਲ ਦੇਵਾਂਗੇ ਜੀ। ਜੇ ਇਹਨਾਂ ਨੇ ਕੀਤਾ ਉਹਨਾਂ ਖਿਲਾਫ ਕਾਰਵਾਈ, ਜੇ ਉਹਨੇ ਕੀਤਾ ਉਹਦੇ ਖਿਲਾਫ ਕਾਰਵਾਈ ਕਰਾਂਗੇ, ਬਸ। ਠੀਕ ਹੈ ਜੀ।
ਸੋ ਬਿਲਕੁਲ ਪੁਲਿਸ ਜਿਹੜੀ ਹੈਗੀ ਆ ਕਾਰਵਾਈ ਦੀ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਕਿਸ ਤਰ੍ਹਾਂ ਦੇ ਨਾਲ, ਕਿਉਂਕਿ ਸਰ ਜਿਹੜਾ ਹੈਗਾ ਅਕਸਰ ਦੇਖਿਆ ਜਾਂਦਾ ਹੈਗਾ ਕਿ ਜਿਹੜਾ ਥਾਣਾ ਹੈਗਾ, ਸੌਰੀ, ਤੁਹਾਡਾ ਇੱਥੇ ਠੇਕਾ ਹੈਗਾ, ਠੇਕੇ ਦੇ ਬਾਹਰ ਕਹਿੰਦੇ ਅਕਸਰ ਜਿਹੜੇ ਹੈਗੇ ਤੇ ਸ਼ਰਾਬ ਪੀਂਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਇਹਨਾਂ ਨੇ ਠਿੱਕਰੀ ਪਹਿਰੇ ਵੀ ਲਾਇਆ। ਸੋ ਕਿਸ ਤਰ੍ਹਾਂ ਦੇਖਦੇ ਆ ਕਿ ਚਿੱਟੇ ਦੀ ਗੱਲ ਵੀ ਕਰੀ ਹੈਗੀ ਆ ਕਿ ਨਸ਼ੇ ਨੂੰ ਦੂਰ ਕਰਨ ਦੇ ਲਈ ਇਹਨਾਂ ਦਾ ਸਾਥ ਦਿੱਤਾ ਜਾਊਗਾ ਜੀ?
ਇਹਨਾਂ ਦਾ ਜੀ?
ਜਿਹੜੇ ਨਸ਼ਾ ਉੱਥੇ ਕਹਿੰਦੇ ਇਹਨਾਂ ਨੇ ਇਲਜ਼ਾਮ ਵੀ ਲਾਏ ਨੇ ਕਿ ਨਸ਼ਾ ਵਿਕ ਰਿਹਾ, ਕਿ ਪੁਲਿਸ ਮੁਲਾਜ਼ਮ ਦੀ
ਸਾਨੂੰ ਕੌਣ ਵੇਚ ਰਿਹਾ, ਅਸੀਂ ਕਾਰਵਾਈ ਕਰ ਦਾਂਗੇ। ਇਹ ਦੱਸਦੇ ਤਾਂ ਹੈ ਨਹੀਂ।
ਇਹ ਕਹਿੰਦੇ ਅਸੀਂ ਠਿੱਕਰੀ ਪਹਿਰਾ ਲਾਉਣ ਨੂੰ ਤਿਆਰ ਹਾਂ, ਬਟ ਸਾਨੂੰ ਪ੍ਰਸ਼ਾਸਨ ਦਾ ਸਾਥ।
ਲਾਉਂਦੇ ਨਹੀਂ ਠਿੱਕਰੀ ਪਹਿਰਾ ਇਹ, ਅਸੀਂ ਕਿੰਨੀ ਵਾਰੀ ਕਹਿੰਦੇ ਠਿੱਕਰੀ ਪਹਿਰਾ ਲਾਓ, ਇਹ ਲਾਉਂਦੇ ਨਹੀਂ ਠਿੱਕਰੀ।
ਹੁਣ ਇਹ ਪ੍ਰਧਾਨ ਕਹਿੰਦੇ ਠਿੱਕਰੀ ਪਹਿਰਾ ਲਾਣਗੇ ਤੇ ਤੁਸੀਂ ਤਿਆਰ ਹੋ?
ਬਿਲਕੁਲ, ਸਾਡਾ ਪੂਰਾ ਸਾਥ ਹੋਊਗਾ ਜੀ ਉਹਨਾਂ ਨੂੰ। ਹਰ ਤਰ੍ਹਾਂ ਦਾ ਨਸ਼ਾ ਬੰਦ ਕਰਾਉਣ ਨੂੰ ਤਿਆਰ ਹਾਂ ਅਸੀਂ, ਸਾਡਾ ਸਾਥ ਦੇਣ।
ਅਕਸਰ ਇੱਥੇ ਪੁਲਿਸ ਦੀ ਵੀ ਰੇਡ ਕਾਫੀ ਹੁੰਦੀ
ਉਹ ਹਰ ਟਾਈਮ ਕਰਦੇ ਨੂੰ ਪਤਾ ਲੱਗਦਾ, ਅਸੀਂ ਇਸ ਟਾਈਮ ਆਉਂਦੇ ਆ ਜੀ ਅਸੀਂ। ਠੀਕ ਆ, ਸਾਡੇ ਪ੍ਰਧਾਨ ਜੀ ਨੇ ਸਾਨੂੰ ਫੋਨ ਕਰਕੇ ਖੁਦ ਬੁਲਾਉਂਦੇ ਨੇ, ਅਸੀਂ ਆਉਂਦੇ ਆ ਜੀ। ਠੀਕ ਹੈ ਜੀ।
ਹੁਣ ਮਾਮਲੇ ਦੀ ਪੂਰੀ ਤਹਿਕੀਕਾਤ
ਪੂਰੀ ਤਹਿਕੀਕਾਤ ਕਰਨ ਤੋਂ ਬਾਅਦ ਜੋ ਅਸਲੀ ਸਾਹਮਣੇ ਆਊਗੀ, ਕਾਰਵਾਈ ਕੀਤੀ ਜਾਊ।
ਸੋ ਬਿਲਕੁਲ ਇਹ ਸਨ ਪੁਲਿਸ ਮੁਲਾਜ਼ਮ, ਕਹਿੰਦੇ ਕਿ ਜੋ ਵੀ ਮਾਮਲੇ ਦੇ ਵਿੱਚ ਤੱਥ ਨਿਕਲ ਕੇ ਸਾਹਮਣੇ ਆਣਗੇ, ਉਸ ਹਿਸਾਬ ਦੇ ਨਾਲ ਕਾਰਵਾਈ ਹੈ ਉਹ ਜਿਹੜੀ ਅਮਲ ਦੇ ਵਿੱਚ ਲਿਆਂਦੀ ਜਾਏਗੀ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਕੈਮਰਾਮੈਨ ਸੁਨੀਲ ਦੇ ਨਾਲ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ। ਸੋ ਭੀਮਨਗਰ ਦੇ ਵਿੱਚ ਪੁਲਿਸ ਮੁਲਾਜ਼ਮ ਪਹੁੰਚੇ ਨੇ, ਕਿਉਂਕਿ ਇੱਕ ਵੀਡੀਓ ਜ਼ਰੂਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਉਹ ਤਸਵੀਰਾਂ ਦੇਖ ਸਕਦੇ ਹੋ। ਪੁਲਿਸ ਵਾਲੇ ਇਨਕੁਆਇਰੀ ਕਰਦੇ ਹੋਏ ਨਜ਼ਰ ਆ ਰਹੇ ਨੇ। ਇੱਥੋਂ ਦੇ ਮੁਹੱਲੇ ਦੇ ਜਿਹੜੇ ਪ੍ਰਧਾਨ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਸੋ ਪੁਲਿਸ ਮੁਲਾਜ਼ਮ ਵੀ ਜ਼ਰੂਰ ਪਹੁੰਚੇ ਹੋਏ ਨੇ। ਸੋ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ ਕਿ ਕੀ ਮਾਮਲਾ ਹੈਗਾ, ਕਿਉਂਕਿ ਇੱਕ ਵੀਡੀਓ ਜ਼ਰੂਰ ਵਾਇਰਲ ਹੋ ਰਹੀ ਹੈਗੀ ਆ। ਸੋ ਸਾਡੇ ਨਾਲ ਇੱਥੇ ਥਾਣੇਦਾਰ ਰਘਬੀਰ ਸਿੰਘ ਨੇ, ਜੋ ਕਿ 4 ਨੰਬਰ ਡਿਵੀਜ਼ਨ ਤੋਂ ਆਏ ਨੇ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਰਘਬੀਰ ਸਿੰਘ ਜੀ, ਪੂਰੀ ਜਿਹੜਾ ਹੈਗਾ ਕੁਝ ਲੱਗਿਆ ਪਤਾ ਜੀ ਤੱਥ ਦੇ?
ਅਜੇ ਸਰ ਕੁਝ ਨਹੀਂ ਪਤਾ ਲੱਗਿਆ, ਅਸੀਂ ਹੁਣ ਮੌਕੇ ਤੇ ਆਏ ਆ। ਪ੍ਰਧਾਨ ਖੜੇ ਨੇ ਰਜੇਸ਼ ਜੀ, ਇਹਨੂੰ ਪੁੱਛ ਕੇ ਵੈਰੀਫਾਈ ਕਰਕੇ ਫਿਰ ਸਾਰੀ ਗੱਲ ਦੱਸਾਂਗੇ।
ਵੈਰੀਫਾਈ ਕਰ ਰਹੇ ਹੋ, ਕਿਉਂਕਿ ਵੀਡੀਓ ਤਾਂ ਦੇਖ ਰਹੇ ਹੋਗੇ, ਉਹ ਵੀਡੀਓ ਦੇ ਵਿੱਚ ਜਿਹੜਾ ਹੈਗਾ ਪੁਲਿਸ ਮੁਲਾਜ਼ਮ ਨੇ ਵਰਦੀ ਪਾਈ ਹੋਈ ਹੈ।
ਤੇ ਮੁਲਾਜ਼ਮ ਬਾਰੇ ਸਾਨੂੰ ਅਜੇ ਕੋਈ ਜਾਣਕਾਰੀ ਨਹੀਂ, ਕੌਣ ਹੈ, ਕਿਹੜੇ ਮਹਿਕਮੇ ਦਾ ਮੁਲਾਜ਼ਮ ਹੈ, ਕਿੱਥੋਂ ਦਾ ਰਹਿਣ ਵਾਲਾ ਉਹ। ਜਦੋਂ ਪਤਾ ਲੱਗ ਗਿਆ ਅਸੀਂ ਤੁਹਾਨੂੰ ਦੱਸ ਦਾਂਗੇ। ਠੀਕ ਹੈ ਜੀ, ਓਕੇ।
ਸਰ, ਕੀ ਪਤਾ ਲੱਗਾ?
ਨਹੀਂ, ਅਜੇ ਕੁਝ ਨਹੀਂ ਪਤਾ ਲੱਗਿਆ। ਮਹੱਲੇ ਵਾਲੇ ਪ੍ਰਧਾਨ ਜੀ ਬੁਲਾ ਰਹੇ, ਵੈਰੀਫਾਈ ਕਰ ਰਹੇ, ਵੈਰੀਫਾਈ ਕਰਨ ਤੋਂ ਬਾਅਦ ਦੱਸ ਦਾਂਗੇ, ਠੀਕ ਹੈ ਜੀ।
ਮੁਲਾਜ਼ਮ ਦੇ ਬਾਰੇ ਹਾਲੇ ਕੋਈ ਜਾਣਕਾਰੀ ਤੇ ਕੀ ਕਹਿੰਦੇ ਕਿ ਦੋਨਾਂ ਪਾਸੋਂ ਕੁੱਟਮਾਰ ਹੋਈ
ਨਹੀਂ, ਕੋਈ ਜਾਣਕਾਰੀ ਨਹੀਂ, ਕੌਣ ਹੈ ਕੌਣ ਨਹੀਂ ਜੀ। ਨਹੀਂ, ਦੋਨੋਂ ਪਾਸੋਂ ਹੋਈ ਹੈ ਜੀ, ਦੋਨੋਂ ਪਾਸੋਂ ਹੋਈ।
ਦਰਖਾਸਤ ਪਹੁੰਚੀ ਆਪਣੇ?
ਅਜੇ ਦਰਖਾਸਤ ਲਿਖਾਉਣ ਨੂੰ ਕਿਹਾ ਨੂੰ ਉਹਨਾਂ ਨੂੰ ਕਿ ਦਰਖਾਸਤ ਥਾਣੇ ਲਿਖਾਊਗਾ, ਵੈਰੀਫਾਈ ਕਰਕੇ ਫਿਰ ਬਾਅਦ ਦੱਸ ਦਾਂਗੇ, ਠੀਕ ਹੈ।
ਇਨਸਾਫ ਮਿਲ ਜਾਏਗਾ ਬੱਚਿਆਂ ਉਹਨਾਂ ਨੂੰ?
ਹਾਂ, ਬਿਲਕੁਲ ਦੇਵਾਂਗੇ ਜੀ। ਜੇ ਇਹਨਾਂ ਨੇ ਕੀਤਾ ਉਹਨਾਂ ਖਿਲਾਫ ਕਾਰਵਾਈ, ਜੇ ਉਹਨੇ ਕੀਤਾ ਉਹਦੇ ਖਿਲਾਫ ਕਾਰਵਾਈ ਕਰਾਂਗੇ, ਬਸ। ਠੀਕ ਹੈ ਜੀ।
ਸੋ ਬਿਲਕੁਲ ਪੁਲਿਸ ਜਿਹੜੀ ਹੈਗੀ ਆ ਕਾਰਵਾਈ ਦੀ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਕਿਸ ਤਰ੍ਹਾਂ ਦੇ ਨਾਲ, ਕਿਉਂਕਿ ਸਰ ਜਿਹੜਾ ਹੈਗਾ ਅਕਸਰ ਦੇਖਿਆ ਜਾਂਦਾ ਹੈਗਾ ਕਿ ਜਿਹੜਾ ਥਾਣਾ ਹੈਗਾ, ਸੌਰੀ, ਤੁਹਾਡਾ ਇੱਥੇ ਠੇਕਾ ਹੈਗਾ, ਠੇਕੇ ਦੇ ਬਾਹਰ ਕਹਿੰਦੇ ਅਕਸਰ ਜਿਹੜੇ ਹੈਗੇ ਤੇ ਸ਼ਰਾਬ ਪੀਂਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਇਹਨਾਂ ਨੇ ਠਿੱਕਰੀ ਪਹਿਰੇ ਵੀ ਲਾਇਆ। ਸੋ ਕਿਸ ਤਰ੍ਹਾਂ ਦੇਖਦੇ ਆ ਕਿ ਚਿੱਟੇ ਦੀ ਗੱਲ ਵੀ ਕਰੀ ਹੈਗੀ ਆ ਕਿ ਨਸ਼ੇ ਨੂੰ ਦੂਰ ਕਰਨ ਦੇ ਲਈ ਇਹਨਾਂ ਦਾ ਸਾਥ ਦਿੱਤਾ ਜਾਊਗਾ ਜੀ?
ਇਹਨਾਂ ਦਾ ਜੀ?
ਜਿਹੜੇ ਨਸ਼ਾ ਉੱਥੇ ਕਹਿੰਦੇ ਇਹਨਾਂ ਨੇ ਇਲਜ਼ਾਮ ਵੀ ਲਾਏ ਨੇ ਕਿ ਨਸ਼ਾ ਵਿਕ ਰਿਹਾ, ਕਿ ਪੁਲਿਸ ਮੁਲਾਜ਼ਮ ਦੀ
ਦੱਸਣ ਸਾਨੂੰ ਕੌਣ ਵੇਚ ਰਿਹਾ, ਅਸੀਂ ਕਾਰਵਾਈ ਕਰ ਦਾਂਗੇ। ਇਹ ਦੱਸਦੇ ਤਾਂ ਹੈ ਨਹੀਂ।
ਇਹ ਕਹਿੰਦੇ ਅਸੀਂ ਠਿੱਕਰੀ ਪਹਿਰਾ ਲਾਉਣ ਨੂੰ ਤਿਆਰ ਹਾਂ, ਬਟ ਸਾਨੂੰ ਪ੍ਰਸ਼ਾਸਨ ਦਾ ਸਾਥ।
ਲਾਉਂਦੇ ਨਹੀਂ ਠਿੱਕਰੀ ਪਹਿਰਾ ਇਹ, ਅਸੀਂ ਕਿੰਨੀ ਵਾਰੀ ਕਹਿੰਦੇ ਠਿੱਕਰੀ ਪਹਿਰਾ ਲਾਓ, ਇਹ ਲਾਉਂਦੇ ਨਹੀਂ ਠਿੱਕਰੀ
ਹੁਣ ਇਹ ਪ੍ਰਧਾਨ ਕਹਿੰਦੇ ਠਿੱਕਰੀ ਪਹਿਰਾ ਲਾਣਗੇ ਤੇ ਤੁਸੀਂ ਤਿਆਰ ਹੋ?
ਬਿਲਕੁਲ, ਸਾਡਾ ਪੂਰਾ ਸਾਥ ਹੋਊਗਾ ਜੀ ਉਹਨਾਂ ਨੂੰ। ਹਰ ਤਰ੍ਹਾਂ ਦਾ ਨਸ਼ਾ ਬੰਦ ਕਰਾਉਣ ਨੂੰ ਤਿਆਰ ਹਾਂ ਅਸੀਂ, ਸਾਡਾ ਸਾਥ ਦੇਣ।
ਅਕਸਰ ਉਹ ਇੱਥੇ ਪੁਲਿਸ ਦੀ ਵੀ ਰੇਡ ਕਾਫੀ ਹੁੰਦੀ
ਉਹ ਹਰ ਟਾਈਮ ਕਰਦੇ ਨੂੰ ਪਤਾ ਲੱਗਦਾ, ਅਸੀਂ ਇਸ ਟਾਈਮ ਆਉਂਦੇ ਆ ਜੀ ਅਸੀਂ, ਠੀਕ ਆ। ਸਾਡੇ ਪ੍ਰਧਾਨ ਜੀ ਨੇ ਸਾਨੂੰ ਫੋਨ ਕਰਕੇ ਖੁਦ ਬੁਲਾਉਂਦੇ ਨੇ, ਅਸੀਂ ਆਉਂਦੇ ਆ ਜੀ, ਠੀਕ ਹੈ ਜੀ।
ਹੁਣ ਮਾਮਲੇ ਦੀ ਪੂਰੀ ਤਹਿਕੀਕਾਤ
ਪੂਰੀ ਤਹਿਕੀਕਾਤ ਕਰਨ ਤੋਂ ਬਾਅਦ ਜੋ ਅਸਲੀ ਸਾਹਮਣੇ ਆਊਗੀ, ਕਾਰਵਾਈ ਕੀਤੀ ਜਾਊ।
ਸੋ ਬਿਲਕੁਲ ਇਹ ਸਨ ਪੁਲਿਸ ਮੁਲਾਜ਼ਮ, ਕਹਿੰਦੇ ਕਿ ਜੋ ਵੀ ਮਾਮਲੇ ਦੇ ਵਿੱਚ ਤੱਥ ਨਿਕਲ ਕੇ ਸਾਹਮਣੇ ਆਣਗੇ, ਉਸ ਹਿਸਾਬ ਦੇ ਨਾਲ ਕਾਰਵਾਈ ਹੈ ਉਹ ਜਿਹੜੀ ਅਮਲ ਦੇ ਵਿੱਚ ਲਿਆਂਦੀ ਜਾਏਗੀ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਕੈਮਰਾਮੈਨ ਸੁਨੀਲ ਦੇ ਨਾਲ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ।